में कभी मौका मिला तो बनाऊंगा।
ਪਹਿਲਾਂ ਆਹ ਤਾਂ ਦਿਖਾ ਲਈਏ, ਇਹ ਤੋਂ ਬਾਅਦ ਬਣਾ ਲਾਂਗੇ।
कोई बड़ा प्रोजेक्ट ऐसा?
ਨਹੀਂ, ਇਹ ਬਹੁਤ ਵੱਡੀ ਫਿਲਮ ਹੈ। ਮਤਲਬ ਦੇਖੋ, ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਗੱਲ ਤਾਂ ਨਹੀਂ ਕਰਦਾ, ਉਹ ਅਜੀਬ ਜਿਹਾ ਲੱਗਦਾ, ਪ੍ਰੋਡਿਊਸਰ ਦੱਸਣਗੇ ਤਾਂ ਜ਼ਿਆਦਾ ਪਤਾ। ਬਹੁਤ ਕਾਫੀ ਮਹਿੰਗੀ ਫਿਲਮ ਇਹਨਾਂ ਨੇ ਬਣਾਈ, ਕਾਫੀ ਮਹਿੰਗੀ। ਸਬਜੈਕਟ ਬਹੁਤ ਹੈ, ਪਰ ਅਜੇ ਸਾਡਾ ਸਿਨੇਮਾ ਗਰੋ ਕਰ ਰਿਹਾ, ਅਜੇ ਤੁਹਾਨੂੰ ਥੋੜ੍ਹਾ ਜਿਹਾ ਵਕਤ ਲੱਗੂਗਾ। ਦੇਖੋ, ਜਿਸ ਤਰ੍ਹਾਂ ਦੀ ਤੁਸੀਂ ਫਿਲਮ ਦੀ ਆਕਾਂਕਸ਼ਾ ਕਰਦੇ ਹੋ ਨਾ, ਵਾਰੀਅਰ ਫਿਲਮ ਦੀ, ਜਿੱਦਾਂ ਹਰੀ ਸਿੰਘ ਨਲੂਆ ਸਾਹਿਬ ਦੀ, ਉਹਦੇ ਲਈ ਫਿਰ ਸਾਨੂੰ ਵੱਡੀਆਂ ਫੌਜਾਂ ਦਿਖਾਉਣ ਲਈ ਉਸ ਤਰ੍ਹਾਂ ਦਾ ਗ੍ਰਾਫਿਕਸ ਕਰਨਾ ਪਊਗਾ। ਇੱਥੇ ਉਸ ਤਰ੍ਹਾਂ ਦੀਆਂ ਚੀਜ਼ਾਂ ਅਵੇਲੇਬਲ ਨਹੀਂ, ਉਹਦੇ ਲਈ ਸਾਨੂੰ ਬਾਹਰ ਜਾਣਾ ਪਊਗਾ। ਉਹ ਟੈਕਨੀਸ਼ੀਅਨ ਬਹੁਤ ਮਹਿੰਗਾ, ਉਹ ਫਿਰ 200 ਕਰੋੜ ਦਾ ਬਜਟ ਆ ਉਹਦਾ।
लेकिन पंजाबी इंडस्ट्री में पैसा तो बहुत खर्च करते हैं आप लोग मूवी बनाने में, ऐसा नहीं है कि कम करते हैं।
200 ਕਰੋੜ ਤੋਂ ਭਾਵ ਹੈ। ਨਹੀਂ ਨਹੀਂ, ਤੁਸੀਂ ਸਮਝੇ ਨਹੀਂ, ਇੰਨਾ ਨਹੀਂ ਅਜੇ ਹੋ ਰਿਹਾ। 200 ਕਰੋੜ ਦੀ ਜੇ ਫਿਲਮ ਬਣੀ ਹੈ ਤਾਂ ਸਿਨੇਮਾ ਤੁਹਾਨੂੰ 40 60 ਪੈਸੇ ਦਾ ਥੀਏਟਰ ਲੈ ਜਾਂਦਾ, 40% ਬਚਦਾ ਨਾ। ਹੁਣ 200 ਵਾਲੀ ਕਿੰਨੇ 100 ਕਰੋੜ ਦਾ ਬਿਜ਼ਨਸ ਕਰੂਗੀ ਤਾਂ ਜਾ ਕੇ ਤੁਹਾਡਾ ਉਹ ਪ੍ਰੋਡਿਊਸਰ ਦਾ 200 ਕਰੋੜ ਪੂਰਾ ਹੋਊਗਾ ਨਾ। ਤੋਂ 10-15 ਕਰੋੜ ਮਤਲਬ ਇਹ ਜਾਇਜ਼ ਹੈ ਜੇ ਫਿਲਹਾਲ। ਇਹ ਤੋਂ ਬਾਅਦ ਜੇ ਫਿਲਮ ਬਣਦੀ ਹੈ, ਉਹ ਅਜੇ ਸੰਭਾਵਨਾ ਨਹੀਂ। ਜੇ ਤੁਸੀਂ 100 ਕਰੋੜ ਦੀ ਫਿਲਮ ਮਾਰਦੇ ਹੋ, ਉਦੋਂ 40 ਵਾਪਸ ਤੁਹਾਡਾ ਪਰਸੈਂਟ ਆਉਣਾ ਨਾ, ਫਿਰ ਉਹਦੇ 'ਚ ਖਰਚੇ ਕਿੰਨੇ ਐਡ ਦੇ, ਪਬਲਿਸਿਟੀ ਦੇ ਜਾਂ ਹੋਰ ਬਾਕੀ। ਕਈ ਵਾਰੀ ਫਿਲਮਾਂ ਲੇਟ ਹੋ ਜਾਂਦੀਆਂ। ਅਜੇ ਥੋੜ੍ਹਾ ਜਿਹਾ ਵਕਤ ਲੱਗੂਗਾ, ਪਹੁੰਚ ਜੂਗਾ।
और आप।